ਕਿੱਦਾਂ ਮੇਰੀਆਂ ਭੈਣਾਂ ਦੇ ਕੀ ਹਾਲ ਚਾਲ ਨੇ? ਕਰੀ ਜਾਂਦੇ ਹੋ ਸ਼ਾਪਿੰਗ? ਹਲਕੀਆਂ ਕਰੀ ਜਾ ਰਹੇ ਹੋ ਘਰ ਵਾਲਿਆਂ ਦੀਆਂ ਜੇਬਾਂ ਜਾਂ ਆਪਣੇ ਪਰਸ? ਚਲੋ, ਸਾਲ 'ਚ ਇੱਕ ਮੌਕਾ ਆਉਂਦਾ ਆ, ਦਿਲ ਦਾ ਗੁਬਾਰ ਕੱਢ ਹੀ ਲੈਣਾ ਚਾਹੀਦਾ। ਗੁਬਾਰ ਸ਼ਬਦ ਮੈਂ ਇਸ ਲਈ ਕਿਹਾ ਕਿ ਮੇਰੀਆਂ ਭੈਣਾਂ ਬਹੁਤ ਅਣਭੋਲਪਨ 'ਚ ਇੱਕ ਵੱਡੀ ਗਲਤੀ ਕਰ ਜਾਂਦੀਆਂ। ਵੀਡੀਓ ਦੇ ਅੰਤ ਤੱਕ ਨਾ ਮੇਰੇ ਨਾਲ ਅੱਜ ਬਣੀਆਂ ਰਹੋ, ਕਿਉਂਕਿ ਅੱਜ ਮੈਂ ਜ਼ਾਹਰ ਕਰਾਂਗੀ ਤੁਹਾਡੀ ਉਹ ਇੱਕ ਗਲਤੀ ਜੋ ਅਕਸਰ ਪਤੀਆਂ ਦੀ ਕਿਸਮਤ ਨਾਲ ਭੱਦਾ ਮਜ਼ਾਕ ਕਰ ਜਾਂਦੀ ਹੈ। ਮੈਂ Dr 13 Kaur ਲੈ ਕੇ ਆਈ ਅੱਜ ਦੀ ਵਿਸ਼ੇਸ਼ ਕੜੀ ਕਰਵਾਚੌਥ 2025। ਅੱਜ ਦੇ ਇਸ ਵੀਡੀਓ 'ਚ ਮੈਂ ਤੁਹਾਨੂੰ ਦੱਸਾਂਗੀ ਕਿਵੇਂ ਕਰਵਾ ਚੌਥ ਦੀ ਇੱਕ ਛੋਟੀ ਜਿਹੀ ਗਲਤੀ ਪਤੀ ਦੇ ਜੀਵਨ ਨਾਲ ਇੱਕ ਭਿਆਨਕ ਖੇਡ ਖੇਡ ਸਕਦੀ ਹੈ। ਪੰਚਾਂਗ ਦੀ ਗਣਨਾ ਅਨੁਸਾਰ ਕਰਵਾ ਚੌਥ ਮਿਤੀ 10 ਅਕਤੂਬਰ 2025, ਦਿਨ ਸ਼ੁੱਕਰਵਾਰ, ਕ੍ਰਿਸ਼ਨ ਪੱਖ ਚਤੁਰਥੀ, ਚੰਦਰ ਰਾਸ਼ੀ ਹੈ ਮੇਸ਼, ਚੰਦਰ ਉਦੈ ਦਾ ਸਮਾਂ ਹੈ ਸ਼ਾਮ 6:19 ਤੋਂ 8:13 ਤੱਕ ਦਾ। ਪੂਜਾ ਦਾ ਮਹੂਰਤ ਹੈ ਸ਼ਾਮ 5:57 ਤੋਂ 7:11 ਤੱਕ। ਇਹ ਪੰਚਾਂਗ ਭਾਰਤੀ ਵੈਦਿਕ ਗ੍ਰੰਥਾਂ ਦਾ ਪੰਚਾਂਗ ਹੈ ਔਰ 100% ਐਕੂਰੇਟ ਹੈ। ਇਹਦੇ ਨਾਲ ਮੈਂ ਕਦੀ ਕੋਈ ਕੰਪਰੋਮਾਈਜ਼ ਨਹੀਂ ਕੀਤਾ ਕਿ ਕਿਸੇ ਹਲਕੀ ਜਿਹੀ ਐਪ ਤੋਂ ਮੈਂ ਤੁਹਾਨੂੰ ਪੰਚਾਂਗ ਦੱਸ ਦਵਾਂ, ਕਿਉਂਕਿ ਕਰਵਾ ਚੌਥ ਦਾ ਪੰਚਾਂਗ ਤਾਂ ਬਿਲਕੁਲ ਐਕੂਰੇਟ ਹੋਣਾ ਚਾਹੀਦਾ। ਦੇਖੋ, ਇੱਕ ਭੇਡ ਚਾਲ ਦੀ ਗੱਲ ਕਰਨ ਲੱਗੀ ਹਾਂ। ਵੈਦਿਕ ਪ੍ਰਮਾਣ ਅਨੁਸਾਰ ਸਾਰੇ ਹੀ ਵਰਤ ਰੱਖ ਲੈਂਦੇ ਆ, ਚੱਲ ਤੂੰ ਵੀ ਰੱਖ ਲਾ, ਚੱਲ ਤੂੰ ਵੀ ਰੱਖ ਲਾ। ਇੱਦਾਂ ਪਤਾ ਕੀ ਹੋ ਜਾਂਦਾ, ਜੋ ਇੱਕ ਧਾਰਮਿਕਤਾ ਹੈ, ਇੱਕ ਸਾਧਨਾ ਹੈ, ਇੱਕ ਤਪੱਸਿਆ ਹੈ, ਇੱਕ ਸ਼ਰਧਾ ਹੈ, ਇੱਕ ਸੰਪੂਰਨਤਾ ਹੈ, ਇੱਕ ਕਮਿਟਮੈਂਟ ਹੈ, ਉਹ ਇੱਕ ਮਜ਼ਾਕ ਬਣ ਕੇ ਰਹਿ ਜਾਂਦੀ ਹੈ। ਬੁਰਾ ਨਾ ਮੰਨਿਓ, ਮੈਂ ਭੇਡ ਚਾਲ ਸ਼ਬਦ ਤਾਂ ਵਰਤਿਆ। ਇਹ ਵਰਤ ਅਸਲ 'ਚ ਤਾਂ ਬਣਿਆ ਹੋਇਆ ਵਿਆਹੁਤਾ ਇਸਤਰੀਆਂ ਲਈ, ਉਹਨਾਂ ਨੇ ਉਪਵਾਸ ਰੱਖਣਾ ਇਸ ਦਿਨ। ਕੁਆਰੀਆਂ ਜਾਂ ਗਰਭਵਤੀ ਇਸਤਰੀਆਂ ਲਈ ਇਹ ਸਖਤ ਮਨਾ ਹੈ। ਕਾਰਨ ਵਿਗਿਆਨਕ ਹੈ, ਧਾਰਮਿਕ ਵੀ ਹੈ, ਕਿਉਂਕਿ ਇਹ ਉਪਵਾਸ ਦੀ ਲੰਬੀ ਪਾਲਣਾ ਸਰੀਰ ਤੇ ਗ੍ਰਹਿ ਚੱਕਰਾਂ ਤੇ ਅਸਰ ਪਾ ਸਕਦੀ ਹੈ। ਇਹ ਸਭ ਤੋਂ ਲੰਬਾ ਚੱਲਣ ਵਾਲਾ ਵਰਤ ਹੈ। ਸੋ ਗਰਭਵਤੀ ਇਸਤਰੀ ਦੇ ਸਰੀਰ 'ਚ, ਪੇਟ 'ਚ ਪਲ ਰਹੇ ਬੱਚੇ ਤੇ ਸਾਰਾ ਅਸਰ ਪਾਏਗੀ, ਖਤਰਨਾਕ ਸਿੱਧ ਹੋ ਸਕਦਾ। ਸੋ ਗੁਰੇਜ਼ ਕਰਿਆ ਕਰੋ। ਵਿਧੀ ਤੁਸੀਂ ਸਾਰੇ ਜਾਣਦੇ ਹੀ ਹੋ। ਸਵੇਰੇ ਮਾਤਾ ਪਾਰਵਤੀ ਮਹਾਦੇਵ ਦੀ ਪੂਜਾ ਕਰਨੀ ਹੈ, ਗੌਰੀ ਮਾਂ ਨੂੰ ਸੁਹਾਗ ਸਮੱਗਰੀ ਚੜਾਉਣੀ ਹੈ ਤੇ ਰਾਤ ਨੂੰ ਚੰਦਰਮਾ ਉੱਗਣ ਤੋਂ ਪਹਿਲਾਂ ਲੋਟਾ ਪਾਣੀ, ਅਖਰੋਟ, ਛਾਨਣੀ ਤਿਆਰ ਰੱਖਣੀ ਹੈ। ਜਦੋਂ ਚੰਦਰਮਾ ਉੱਗੇ ਪਹਿਲਾਂ ਉਹਦੀ ਪੂਜਾ ਕਰਨੀ ਹੈ, ਫਿਰ ਛਾਨਣੀ ਰਾਹੀਂ ਚੰਦਰਮਾ ਤੇ ਪਤੀ ਦੇਵ ਦੇ ਦਰਸ਼ਨ ਕਰਨੇ ਆ। ਯਾਦ ਰੱਖਿਓ, ਜਿਹੜੀ ਗੱਲ ਮੈਂ ਕਰਨੀ ਆ, ਤੁਹਾਨੂੰ ਨਹੀਂ ਲੱਗਦਾ ਕਿ ਮੇਰੀ ਵੀਡੀਓ ਦਾ ਕੰਟੈਂਟ ਇੰਨਾ ਹਲਕਾ ਹੋ ਸਕਦਾ? ਛਾਨਣੀ ਸ਼ੁੱਧ ਧਾਤ ਦੀ ਹੋਣੀ ਲਾਜ਼ਮੀ ਆ। ਮੇਨ ਜਿਸ ਗੱਲ ਤੇ ਜ਼ੋਰ ਦੇਣਾ ਤੇ ਜਿਹੜੀ ਮੁੱਖ ਮੁੱਦਾ ਹੈ ਅੱਜ ਦੀ ਇਸ ਮੇਰੀ ਵੀਡੀਓ ਦਾ ਕਾਰਨ, ਉਹ ਹੈ ਤੁਹਾਡੇ ਵੱਲੋਂ ਵਰਤੀ ਜਾਂਦੀ ਛਾਨਣੀ। ਦੇਖੋ, ਕਰਵਾਚੌਥ ਸਿਰਫ ਭੁੱਖ ਤੇ ਪਿਆਸ ਦਾ ਵਰਤ ਤਾਂ ਹੈ ਨਹੀਂ, ਇਹ ਇੱਕ ਗ੍ਰਹਿ ਸੰਤੁਲਨ ਦਾ ਯੋਗ ਹੈ। ਮੇਰੀਆਂ ਗੱਲਾਂ ਕਾਬਲੇ ਗੌਰ ਹਨ। ਗ੍ਰਹਿ ਸੰਤੁਲਨ ਕਦੇ ਕਦਾ ਬਣਨਾ ਆ? ਜਿੱਥੇ ਚੰਦਰਮਾ ਮਨ ਦਾ ਪ੍ਰਤੀਕ ਹੈ, ਸ਼ੁੱਕਰ ਪ੍ਰੇਮ ਪਿਆਰ ਦਾ ਪ੍ਰਤੀਕ ਹੈ ਤੇ ਮੰਗਲ ਸ਼ੌਰਿਆ ਦਾ। ਇਹ ਤਿੰਨ ਚੀਜ਼ਾਂ ਮਿਲ ਰਹੀਆਂ ਹੁੰਦੀਆਂ ਉੱਥੇ। ਪਰ ਜੇ ਇਸ ਵੇਲੇ ਇੱਕ ਤੁਹਾਡੇ ਵੱਲੋਂ ਗਲਤੀ ਹੋ ਜਾਏ, ਜਿਹੜੀ ਕਿ ਤੁਸੀਂ ਇੰਨੇ ਸਾਲਾਂ ਤੋਂ ਕਰ ਹੀ ਰਹੇ ਹੋ, ਤਾਂ ਇੱਕ ਆਤਮਿਕ ਸੰਤੁਲਨ ਟੁੱਟ ਜਾਂਦਾ ਹੈ। ਸਮੁੱਚੀ ਸ਼ਰਧਾ ਜੋ ਕਿਤੇ ਕੁਝ ਪਰਸੈਂਟ ਤੁਹਾਡੇ ਮਨ 'ਚ ਰਹੀ ਹੋਏਗੀ, ਉਹ ਸਾਰੀ ਤੇ ਸਾਰੀ ਤੇ ਪਾਣੀ ਫਿਰ ਜਾਂਦਾ। ਦੇਖੋ, ਅੱਜ ਕੱਲ੍ਹ ਕਈ ਇਸਤਰੀਆਂ ਸਜਾਵਟੀ ਛਾਨਣੀਆਂ ਵਰਤਦੀਆਂ, ਮਿਲਦੀਆਂ ਬਾਜ਼ਾਰਾਂ ਤੋਂ ਬਥੇਰੀਆਂ, ਆਪਣੀ ਪਰਚੇਜ਼ ਕਰ ਲਓ। ਕੀ ਹੈ, ਚਮਕਦਾਰ ਰੌਸ਼ਨੀ ਵਾਲੀਆਂ, ਗਲਿਟਰ ਵਾਲੀਆਂ, ਸ਼ੀਸ਼ੇ ਜੜੀਆਂ, ਸੋਨੇ ਚਾਂਦੀ ਨਾਲ ਸਜਾਈਆਂ। ਪਰ ਇਹ ਸੁੰਦਰਤਾ ਦੀ ਕੋਈ ਫੈਸ਼ਨ ਪਰੇਡ ਹੈ? ਇਹ ਤਾਂ ਅਣਜਾਣੇ ਗਲਤੀ ਕਰ ਰਹੀਆਂ ਤੁਸੀਂ ਜਦੋਂ ਇਸ ਨੂੰ ਖਰੀਦ ਲਿਆ। ਵੈਦਿਕ ਗ੍ਰੰਥਾਂ 'ਚ ਸਾਫ਼ ਲਿਖਿਆ ਆ, ਕੱਚ ਜਾਂ ਸ਼ੀਸ਼ੇ ਰਾਹੀਂ ਚੰਦਰਮਾ ਨੂੰ ਦੇਖਣ ਨਾਲ ਰਾਹੂ ਦੀ ਛਾਂ ਚੰਦਰਮਾ ਦੀਆਂ ਰਿਸ਼ਮਾਂ ਵਿੱਚ ਮਿਲ ਜਾਂਦੀ ਹੈ। ਇਹ ਛਾਂ ਪਵਿੱਤਰ ਚੰਦਰ ਤੱਤ ਨੂੰ ਮਲੀਨ ਕਰ ਦਿੰਦੀ ਹੈ ਰਾਹੂ ਦੀ। ਕੱਚ ਜਾਂ ਸ਼ੀਸ਼ਾ ਰਾਹੂ ਹੈ। ਤੁਸੀਂ ਤਾਂ ਅਣਜਾਣ ਪੁਣੇ 'ਚ ਕਈ ਕੁਛ ਕਰ ਗਈਆਂ। ਅਰਥਾਤ ਵਰਤ ਦੀ ਪੂਰਨਤਾ ਗਈ ਟੁੱਟ, ਹੋ ਗਿਆ ਵਰਤ ਭੰਗ, ਰਹੀ ਜਾਓ ਸਾਰਾ ਦਿਨ ਭੁੱਖੇ। ਪਰ ਇਸ ਇੱਕ ਕਰਮ ਨਾਲ, ਤੁਹਾਡੀ ਇਸ ਇੱਕ ਗਲਤੀ ਨਾਲ ਉਹ ਗੱਲ ਨਹੀਂ ਬਣਨੀ। ਜਿਸ ਵਰਤ ਦੇ ਨਾਲ ਤੁਸੀਂ ਪਤੀ ਦੀ ਲੰਬੀ ਉਮਰ ਮੰਗ ਰਹੇ ਹੋ, ਉਸ ਵਿੱਚ ਜੇ ਛਾਨਣੀ ਵਾਲਾ ਇੱਕ ਹਿੱਸਾ ਗਲਤ ਹੈ ਤਾਂ ਉਹੀ ਉਪਵਾਸ ਉਲਟ ਅਸਰ ਕਰ ਦੇਗਾ। ਇਹ ਗਲਤੀ ਹੈ ਜਿਹਦੇ ਨਾਲ ਕਈ ਵਾਰ ਭਗਤੀ ਦੀ ਥਾਂ ਭਰਮ ਘੇਰਾ ਪਾ ਲੈਂਦਾ। ਆਧੁਨਿਕਤਾ ਦੇ ਨਸ਼ੇ 'ਚ ਅਸੀਂ ਪਰੰਪਰਾ ਦਾ ਮਰਮ ਭੁੱਲ ਬੈਠੇ ਹਾਂ। ਇਹ ਭਗਤੀ ਦਾ ਤਿਉਹਾਰ ਹੈ ਭੈਣੋ ਮੇਰੀਓ, ਯਾਦ ਰੱਖੋ, ਇਹ ਭਗਤੀ ਦਾ ਤਿਉਹਾਰ ਹੈ, ਨਾ ਕਿ ਮੇਕਅਪ, ਲਾਈਟਾਂ ਤੇ ਰੀਲਾਂ ਬਣਾਉਣ ਦਾ ਮੇਲਾ। ਪਿੱਛੇ ਲੈ ਜਾਓ, ਕੁਝ ਸਾਲ ਪਹਿਲਾਂ ਚਲੋ ਪਿੱਛੇ, ਸਾਡੀਆਂ ਦਾਦੀਆਂ ਤੇ ਨਾਨੀਆਂ ਚਾਂਦੀ ਜਾਂ ਪਿੱਤਲ ਦੀ ਸਧਾਰਨ ਛਾਨਣੀ ਗੰਗਾ ਜਲ ਨਾਲ ਪਹਿਲਾਂ ਧੋਂਦੀਆਂ ਸੀ, ਫਿਰ ਵਰਤਦੀਆਂ ਸੀ। ਉਹ ਸ਼ੁੱਧਤਾ ਸੀ, ਭਗਤੀ ਸੀ, ਵਿਗਿਆਨਕ ਸੰਯੋਗ ਸੀ। ਚੰਦਰਮਾ ਨੂੰ ਉਸੇ ਛਾਨਣੀ ਰਾਹੀਂ ਦੇਖਣਾ ਜੋ ਧਾਤੂ ਦੀ ਹੋਵੇ, ਚੰਦਰ ਤੱਤ ਦੇ ਤਰੰਗਾਂ ਨੂੰ ਪਵਿੱਤਰ ਰੱਖਦਾ ਆ। ਉਸ ਵੇਲੇ ਫਿਰ ਜਦੋਂ ਪ੍ਰਾਰਥਨਾ ਕੀਤੀ ਜਾਂਦੀ ਹੈ, ਉਹ ਪਤੀ ਦੀ ਆਯੂ ਤੇ ਸੁਭਾਗਿਆਂ ਨੂੰ ਵਧਾਉਂਦੀ ਹੈ।
ਤੁਹਾਨੂੰ ਪਤਾ ਵੈਦਿਕ ਗ੍ਰੰਥ ਕੀ ਕਹਿੰਦੇ ਆ? ਕਿ ਰਾਹੂ ਤੇ ਕੇਤੂ ਚੰਦਰ ਤੱਤ ਨੂੰ ਪ੍ਰਭਾਵਿਤ ਬਹੁਤ ਛੇਤੀ ਕਰਦੇ ਆ। ਜੇ ਤੁਸੀਂ ਕੱਚ ਦੀ ਛਾਨਣੀ ਜਿਹੜੀ ਡੈਕੋਰੇਟਿਵ ਹੈ, ਬੜਾ ਕੁਛ ਲੜੀਆਂ ਲਟਕਦੀਆਂ ਉਹਦੇ ਨਾਲ, ਸੱਜੇ ਖੱਬੇ ਰਾਉਂਡ, ਉਹਦੇ ਆਲੇ ਦੁਆਲੇ ਗੋਲਾਈ 'ਚ, ਮੈਨੂੰ ਪਤਾ ਹੈ ਕੱਚ ਹੀ ਕੱਚ, ਤਾਂ ਜੇ ਤੁਸੀਂ ਉਹ ਕੱਚ ਵਾਲੀ ਛਾਨਣੀ ਵਰਤਦੇ ਆ ਤਾਂ ਉਹ ਛਾਨਣੀ ਰਾਹੂ ਦੇ ਤੱਤ ਨਾਲ ਜੁੜ ਗਈ ਤੇ ਪ੍ਰਾਰਥਨਾ ਦੀਆਂ ਤਰੰਗਾਂ 'ਚ ਪੈ ਗਈ ਭੰਗ। ਬੁਰਾ ਨਾ ਮਨਾਇਓ, ਮੈਂ ਸੁਚੇਤ ਕਰ ਰਹੀ ਹਾਂ, ਮੈਂ ਅਲਰਟ ਕਰ ਰਹੀ ਹਾਂ, ਡਰਨਾ ਨਹੀਂ, ਗਲਤੀ ਨਾ ਦੁਹਰਾ ਦਿਓ ਇਸ ਵਾਰੀ। ਪਹਿਲੇ ਸਾਲਾਂ 'ਚ ਕਰਦੇ ਰਹੇ ਹਾਂ ਅਸੀਂ ਤਾਂ ਜੀ, ਕਰਦੇ ਰਹੇ। ਨਹੀਂ ਨਾ, ਜਦੋਂ ਜਾਗੋ ਤਦੋਂ ਸਵੇਰਾ। ਪਰ ਜੇ ਪਵਿੱਤਰ ਧਾਤ ਦੀ ਛਾਨਣੀ ਤੁਸੀਂ ਵਰਤਣੀ ਆ ਤਾਂ ਉਹ ਧਾਰਾ ਸਿੱਧਾ ਚੰਦਰ ਕਿਰਨਾਂ ਨਾਲ ਜੁੜੇਗੀ। ਇਸੇ ਕਰਕੇ ਸ਼ਾਸਤਰਾਂ ਨੇ ਛਾਨਣੀ ਦੀ ਧਾਤੂ ਨੂੰ ਹੀ ਵਰਤ ਦੀ ਰੀੜ੍ਹ ਦੀ ਹੱਡੀ ਕਿਹਾ ਆ। ਇਹ ਛਾਨਣੀ ਮਹਿਜ਼ ਛਾਨਣੀ ਨਹੀਂ ਹੈ, ਰੀੜ੍ਹ ਦੀ ਹੱਡੀ ਹੈ ਸਮੁੱਚੇ ਵਰਤ ਦੀ। ਤੁਸੀਂ ਚੰਦਰ ਦਰਸ਼ਨ ਤੋਂ ਪਹਿਲਾਂ ਛਾਨਣੀ ਨੂੰ ਗੰਗਾ ਜਲ ਨਾਲ ਧੋਣਾ ਹੈ। ਗੰਗਾ ਜਲ ਨਹੀਂ ਹੈ, ਹੋਲੀ ਵਾਟਰ ਕੋਈ ਲੈ ਲਓ ਕਿਸੇ ਪਵਿੱਤਰ ਸਰੋਵਰ ਦਾ। 2 ਬੂੰਦ ਦੁੱਧ ਛਿੜਕ ਲਓ ਕੱਚਾ, ਉਹ ਨਹੀਂ ਵੀ ਜਿੰਨਾ ਚਾਹ ਬਣਾਈ ਹੋਇਆ, ਨੋ, ਕੱਚਾ ਦੁੱਧ। ਓਮ ਚੰਦਰਾਏ ਨਮः ਦਾ 11 ਵਾਰ ਛਾਨਣੀ ਫੜ ਕੇ ਜਪ ਕਰਨਾ। ਇਸ ਦੇ ਨਾਲ ਛਾਨਣੀ ਜੋ ਸ਼ੁੱਧਤਾ ਮੇਨਟੇਨ ਰੱਖੇਗੀ ਤੇ ਰਾਹੂ ਦਾ ਪ੍ਰਭਾਵ ਨਸ਼ਟ ਹੋ ਜਾਏਗਾ। ਸੋ ਕਰਵਾ ਚੌਥ ਦੇ ਦਿਨ ਸ਼ਿੰਗਾਰ ਮਾਇਨੇ ਨਹੀਂ ਰੱਖਦਾ, ਸ਼ਿੰਗਾਰ ਦੀ ਥਾਂ ਸ਼ਰਧਾ ਲਿਆਓ। ਛਾਨਣੀ ਦੀ ਚਮਕ ਨਹੀਂ, ਤੁਹਾਡੇ ਮਨ ਦੀ ਪਵਿੱਤਰਤਾ ਮਾਇਨੇ ਰੱਖੇਗੀ। ਰਿਵਾਜ਼ਾਂ ਨੂੰ ਆਧੁਨਿਕਤਾ ਦਾ ਮੇਕਅਪ ਨਾ ਪਹਿਨਾਓ। ਇਹ ਤਿਉਹਾਰ ਪਤੀ ਪਤਨੀ ਦੇ ਜੀਵਨ ਦਾ ਸੰਤੁਲਨ ਹੈ, ਬੈਲੈਂਸ ਹੈ, ਨਾ ਕਿ ਇੱਕ ਸ਼ੋਅ ਪਲੇਟਫਾਰਮ। ਕਈ ਔਰਤਾਂ ਚੰਦਰ ਦਰਸ਼ਨ ਕਰਨ ਤੋਂ ਬਾਅਦ ਹਾਸਾ ਮਜ਼ਾਕ, ਸੈਲਫੀ, ਸੋਸ਼ਲ ਮੀਡੀਆ ਫਟਾਫਟ ਪੋਸਟ ਕਰਨਗੀਆਂ। ਗੱਲ ਸੁਣੋ, ਤੁਸੀਂ ਤਾਂ ਫਿਰ ਖੁੱਡੇ ਲਾਈਨ ਲਾਤਾ ਉਸ ਨੂੰ। ਸਮੁੱਚੀ ਜੋ ਭਾਵਨਾ ਹੈ ਉਹ ਮਾਈਨਸ ਹੋ ਗਈ। ਇੱਕ ਦਿਨ ਤਾਂ ਤੁਸੀਂ ਕਮਿਟਡ ਰਹਿ ਲਓ, ਸਮਰਪਿਤ ਪਾਠ ਕਰਨਾ, ਪੂਜਾ ਕਰਨੀ, ਮੰਤਰਾਂ ਦਾ ਜਾਪ ਕਰੋ। ਪਰ ਵੈਦਿਕ ਮਤ ਅਨੁਸਾਰ ਇਹ ਸਮਾਂ ਮਨ ਦਾ ਸਭ ਤੋਂ ਸ਼ਕਤੀਸ਼ਾਲੀ ਸਮਾਂ ਹੁੰਦਾ ਹੈ। ਇਸ ਵੇਲੇ ਆਤਮਿਕ ਪ੍ਰਕਾਸ਼ ਪ੍ਰਾਪਤ ਹੁੰਦਾ ਤੁਹਾਨੂੰ। ਜੇ ਤੁਹਾਡਾ ਹੀ ਮਨ ਬਿਖਰ ਗਿਆ ਤਾਂ ਵਰਤ ਦੀ ਸਾਰੀ ਸ਼ਕਤੀ ਖਤਮ ਹੋ ਜਾਣੀ ਹੈ। ਚੰਦਰ ਦਰਸ਼ਨ ਤੋਂ ਬਾਅਦ ਚੁੱਪਚਾਪ ਤੁਸੀਂ ਕੀ ਕਰੋਗੇ? ਆਪਣੀ ਜੇ ਕਿਤੇ ਕੋਈ ਪੂਰੇ ਵਰਤ ਦੌਰਾਨ ਦਿਨ ਵੇਲੇ ਤੱਕ ਗਲਤੀ ਹੋ ਚੁੱਕੀ ਹੈ, ਉਸ ਭੁੱਲ ਨੂੰ ਬਖਸ਼ਾਉਣ ਲਈ ਲੋਟੇ 'ਚ ਪਾਣੀ ਲੈਣਾ, ਆਪਣੇ ਘਰ ਦੇ ਬਾਹਰ ਥੋੜ੍ਹਾ ਜਿਹਾ ਛਿੜਕ ਲਓ, ਗੰਗਾ ਜਲ ਵਿੱਚ ਪਾਇਆ ਹੋਣਾ, ਮਨ ਹੀ ਮਨ ਓਮ ਚੰਦਰਾਏ ਨਮः ਦਾ 11 ਵਾਰ ਜਪ ਕਰ ਲਓ। ਇਹ ਉਪਾਅ ਪਤੀ ਦੀ ਆਯੂ ਵਧਾਉਂਦਾ ਆ, ਵਿਵਾਹਕ ਜੀਵਨ ਚੋਂ ਨਕਾਰਾਤਮਕਤਾ, ਨੈਗੇਟਿਵਿਟੀ ਨੂੰ ਦੂਰ ਕਰਦਾ ਹੈ ਤੇ ਮਨ 'ਚ ਚੰਦਰਮਾ ਵਰਗੀ ਸ਼ਾਂਤੀ ਭਰਦਾ ਹੈ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਜਾਣਕਾਰੀ ਭਰਪੂਰ ਲੱਗੀ ਤਾਂ ਕਮੈਂਟ ਕਰਕੇ ਮੈਨੂੰ ਦੱਸਿਓ ਕਿ ਤੁਸੀਂ ਕਿਹੜੀ ਛਾਨਣੀ ਵਰਤੋਗੇ। ਹੁਣ ਜਦੋਂ ਪਤਾ ਲੱਗ ਗਿਆ, ਜਾਗਰੂਕ ਕਰਤਾ, ਅਵੇਅਰ ਕਰਤਾ, ਸ਼ੀਸ਼ੇ ਦੀ ਜਾਂ ਧਾਤ ਦੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਚੈਨਲ Dr 13 Kaur ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਹਾਈਪ ਦੇ ਆਪਸ਼ਨ ਤੇ ਜ਼ਰੂਰ ਕਲਿੱਕ ਕਰੋ। ਮਿਲਾਂਗੇ ਫਿਰ ਹੋਰ ਜਾਣਕਾਰੀ ਭਰਪੂਰ ਵੀਡੀਓ ਲੈ ਕੇ। ਰੱਖੋ ਆਪਣਾ ਖਿਆਲ। Till then, bye bye.